ਆਸ਼ੀਸ਼ ਕਪਿਲਾ ਸਨੋ ਮਨੋਜ ਕੁਮਾਰ। ਠੀਕ ਹੈ ਜੀ, ਮੈਂ ਜਮੈਟੋ 'ਤੇ ਕੰਮ ਕਰਦਾ ਵਾਂ। ਸਾਡੇ ਨਾਲ ਦੇਖੋ ਨਾ, ਇੰਨੇ ਬੰਦੇ ਆ, ਡੇਲੀ ਵਾਰਦਾਤਾਂ ਹੋ ਰਹੀਆਂ, ਕਦੀ ਰਾਮ ਤੀਰਥ ਰੋਡ ਹੋ ਰਹੀ, ਮਜੀਠੇ ਹੋ ਰਹੀ ਹੈ। ਇਹ ਪੋਸ਼ ਏਰੀਆ, ਠੀਕ ਹੈ ਨਾ, ਨੂੰ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨ ਵਾਲਾ ਟਾਈਮ। ਕਿੱਥੇ ਹੈ ਸਰਕਾਰ, ਕਿੱਥੇ ਹੈ ਪੁਲਿਸ, ਕਿੱਥੇ ਉਹ ਐਮ ਐਲ ਏ, ਕਿੱਥੇ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਦਲਾਅ ਲਿਆਵਾਂਗੇ? ਕੋਈ ਬਦਲਾਅ ਨਹੀਂ ਹੋ ਰਿਹਾ। ਨਿਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ, ਨਿੱਤ ਨਵੇਂ ਬੰਦਿਆਂ ਨਾਲ ਖੋਹ ਹੋ ਜਾਂਦੀ, ਚਾਹੇ ਡਿਲੀਵਰੀ ਬੋਏ ਕੋਈ ਵੀ ਹੋਵੇ, ਠੀਕ ਹੈ। ਰੋਜ਼ ਸਾਡੇ ਨਾਲ ਵਾਰਦਾਤਾਂ ਹੁੰਦੀਆਂ। ਅਸੀਂ ਕਿਹਨੂੰ ਜਾ ਕੇ ਕਹੀਏ? ਫਿਰ ਇਹਨਾਂ ਨੂੰ ਕਹੀਏ ਤੇ ਆ ਕੇ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ। ਕਾਹਦੀ ਪੁਲਿਸ ਕੰਮ ਕਰ ਰਹੀ? ਜਵਾਬ ਦੇਣ ਮੈਨੂੰ। ਉੱਥੇ ਆ ਗਏ, ਆਹ ਨਾਕਾ ਲੱਗਾ, ਉਹ ਚੌ ਕਿੰਨਾ ਕੁ ਦੂਰ ਹੈਗਾ, ਇੱਥੋਂ ਵਾਰਦਾਤਾਂ ਹੋ ਜਾਂਦੀਆਂ, ਡੇਲੀ ਵਾਰਦਾਤ ਹੁੰਦੀ ਹੈ, ਨਿੱਤ ਲੁੱਟ ਖੋਹ ਹੋ ਰਹੀ ਹੈ। ਕਿੱਥੇ ਆਏ ਉਹ ਬੰਦੇ? ਕੀ ਗੱਲ, ਪੁਲਿਸ ਨੂੰ ਕਾਬੂ ਨਹੀਂ ਆਉਂਦਾ?
ਪੁਲਿਸ ਕਹਿੰਦਾ ਸੀ ਫਲੈਗ ਮਾਰਚ ਵੀ ਕਰਦੇ ਆ।
ਕਿੱਥੇ ਫਲੈਗ ਮਾਰਚ? ਮੈਨੂੰ ਨਹੀਂ ਨਹੀਂ ਆਇਆ। ਮੈਨੂੰ ਆ ਕੇ ਖੁੱਲੀ ਬਹਿਸ ਕਰ ਲੈਣ ਮੇਰੇ ਨਾਲ ਆ ਕੇ ਕਿਤੇ ਵੀ। ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ, ਦੇਣ ਜਵਾਬ ਇੱਥੇ ਬੰਦਿਆਂ ਦਾ। ਇਹ ਬੰਦੇ ਦਾ ਖੋਹ ਹੋਇਆ, ਕੌਣ ਦੇਗਾ? ਕੌਣ ਦੇਗਾ, ਮੈਨੂੰ ਦੱਸ ਦੋ ਨਾ, ਕੋਈ ਦੇਣ ਵਾਲਾ ਹੈਗਾ ਜਾਂ? ਇਹ ਬੰਦੇ ਨੇ ਇੱਥੋਂ ਰੋਟੀ ਖਾਣੀ, ਆਪਾਂ ਵੀ ਇੱਥੋਂ ਖਾਣੀ। ਜੇ ਸਾਡੇ ਨਾਲ ਡੇਲੀ ਵਾਰਦਾਤ ਹੋਏਗੀ, ਆਪਾਂ ਕਿੱਥੇ ਜਾਣਾ?
ਪੁਲਿਸ ਨੂੰ
ਕੰਮ ਵੀ ਰਾਤ ਦਾ ਹੈਗਾ ਤੇ।
ਅਸੀਂ ਭਾਈ ਚੌਵੀ ਘੰਟੇ ਕੰਮ ਕਰਦੇ ਹਾਂ, ਮਤਲਬ ਕਿ ਸਾਡੇ ਨਾਲ ਵਾਰਦਾਤਾਂ ਡੇਲੀ ਆਉਣਗੀਆਂ, ਅਸੀਂ ਕੰਮ ਹੁਣ ਅਨਸੇਫ ਏਰੀਆ ਚੱਲ ਜੇ, ਆਪਾਂ ਫੇਰ ਵੀ ਜਾਂਦੇ, ਕੋਈ ਗੱਲ ਨਹੀਂ, ਸਾਡਾ ਕੰਮ ਹੈਗਾ, ਠੀਕ ਹੈ।
ਕਾਨੂੰਨ ਸੇਫ ਏਰੀਏ ਭੇਜੇ ਜਾਂਦਾ ਵਾ।
ਜੇ ਨਾ ਕਰੀ ਸਾਡਾ ਇਨਸੈਂਟਿਵ ਮਰ ਜਾਂਦੇ, ਆਪਾਂ ਕੰਮ ਕਰਦੇ ਹਾਂ।
ਮਜੀਠੇ ਦੇ ਆਰਡਰ ਪੈਂਦੇ ਰਾਤ ਨੂੰ।
ਪਰ ਤੁਸੀਂ ਦੇਖੋ ਨਾ, ਇੰਨਾ ਬੰਦਾ ਹੈਗਾ ਵਾ, ਇੰਨੇ ਬੰਦਿਆਂ ਚੋਂ ਕਿੰਨੀਆਂ ਵਾਰੀ ਵਾਰਦਾਤਾਂ ਹੋਈਆਂ ਹੋਈਆਂ ਤੇ ਪੁਲ ਨਾ ਨੂੰ ਕਹਿੰਦੇ ਜੀ ਆਪਾਂ ਫਲੈਗ ਮਾਰਚ ਕੱਢਦੇ ਹਾਂ।
ਹੁਣ
ਕਿੱਥੇ ਕੱਢਦੇ? ਕਿੱਥੇ ਪੁਲਿਸ ਦੇ ਚੈਕਿੰਗ ਨਾ ਗਏ? ਦੱਸੋ ਮੈਨੂੰ ਨਾ ਕੇ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਦਿੱਤੀ ਹੈ, ਪਰ ਮੈਨੂੰ ਇੱਕ ਗੱਲ ਜਾਣਨਾ ਯਾਰ, ਬੰਦੇ ਫੜਨ, ਸਾਡੇ ਬੰਦਿਆਂ ਨੂੰ ਇਨਸਾਫ ਚਾਹੀਦਾ, ਸਿੱਧੀ ਗੱਲ ਜੇ।
ਕੀ ਆ?
ਹੁਣ ਇਸ ਤੋਂ ਉੱਤੇ ਇਲਾਵਾ ਕੋਈ ਕੰਮ ਨਹੀਂ ਗਾ। ਜੇ ਇਲੈਕਸ਼ਨਾਂ ਟਾਈਮ ਆ ਜਾਂਦੇ ਐਮਐਲਏ ਚੁੱਕ ਕੇ ਆ ਜਾਂਦਾ ਜੀ ਸਾਨੂੰ ਇਹ ਬਾਹਰੋਂ, ਕਿਸ ਕਰਕੇ? ਇਹ ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨਾਲ ਡੇਲੀ ਵਾਰਦਾਤਾਂ ਹੁੰਦੀਆਂ, ਉਹ ਕਿੱਥੇ ਜਵਾਬ ਦੇਣ? ਦੱਸੋ ਮੈਨੂੰ, ਇਹ ਬੰਦੇ ਕਿੱਥੇ ਜਾਣਗੇ? ਹੁਣ ਮੈਂ ਹੀ ਕੰਮ ਕਰਦਾ, ਮੇਰੀ ਸੱਤ ਅੱਠ ਸੌ ਬਚਦਾ ਹੈਗਾ, ਜਦੋਂ ਮੈਂ ਮੋਟਰਸਾਈਕਲ ਹੀ ਮੇਰਾ ਚੋਰੀ ਹੋ ਗਿਆ, ਮੈਂ ਕੀ ਖਾਵਾਂਗਾ ਤੇ ਘਰੇ ਕੀ ਦੇਵਾਂਗਾ? ਜੇ ਆਪਾਂ ਕੋਈ ਸੈਲਫ ਡਿਫੈਂਸ ਤੇ ਡੰਡਾ ਵੀ ਰੱਖ ਲਈਏ ਨਾ, ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਹੈ ਕਿ ਤੁਸੀਂ ਇਹ ਰੱਖਿਆ ਕਿਉਂ, ਕਿਸ ਕੰਮ ਵਾਸਤੇ ਰੱਖਿਆ, ਉਹਦਾ ਜਵਾਬ ਸੌ ਜਵਾਬ ਦਿਓ। ਜੇ ਆਪਾਂ ਸੈਲਫ ਡਿਫੈਂਸ ਵਾਸਤੇ ਖੜੀਏ ਹੋਈਏ ਤਾਂ ਵੀ ਸਾਨੂੰ ਜਵਾਬ ਹੈ, ਨਾ ਕਰੀਏ ਤਾਂ ਵੀ ਜਵਾਬ। ਮਤਲਬ ਕਿ ਫਸਣਾ ਆਪਾਂ ਹੀ ਹੈ ਹਰ ਜਗ੍ਹਾ, ਠੀਕ ਆ, ਹਰ ਜਗ੍ਹਾ ਆਪਾਂ ਹੀ ਮਰੀਏ। ਕੀ ਗੱਲ, ਫੂਡ ਡਿਲੀਵਰੀ ਵਾਲੇ ਇਨਸਾਨ ਨਹੀਂ ਹੈਗੇ ਕਿ ਜਿਹੜਾ ਮਰਜ਼ੀ ਆ ਕੇ ਫੂਡ ਡਿਲੀਵਰੀ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ? ਕੀ ਗੱਲ, ਕੋ- ਉਹਨਾਂ ਦੇ ਪਰਿਵਾਰ ਨਹੀਂ ਹੈਗੇ? ਜਿਹੜੇ ਬੰਦੇ ਖੋਹ ਕਰਨ ਵਾਲੇ, ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ, ਆਪਾਂ ਚੌਵੀ ਘੰਟੇ ਮਿਹਨਤ ਕਰ ਰਹੇ ਹਾਂ, ਗਰਮੀਆਂ 'ਚ ਮਿਹਨਤ ਕਰਦੇ, ਧੁੱਪੇ ਤੱਕ ਲੱਗੇ ਰਹਿੰਦੇ, ਕਿਸ ਕਰਕੇ? ਆਪਣਾ ਪਰਿਵਾਰ ਪਾਲਣਾ। ਤੇ ਸਰ ਇਹ ਆਮ ਦਾਤਰ ਵੇਖੋ ਨਾ, ਪੋਸ਼ ਏਰੀਆ, ਹਥਿਆਰ ਲੈ ਕੇ ਆਣਾ, ਪੁਲਿਸ ਕਹਿੰਦੀ ਜੀ ਆਪਾਂ ਕਾਬੂ ਕਰ ਰਹੇ ਹਾਂ। ਕਿੱਥੇ ਕਾਬੂ ਕੀਤਾ, ਮੈਨੂੰ ਦੱਸੋ? ਸਰ ਇਹ ਆਮ ਹਥਿਆਰ ਲੈ ਕੇ ਆਏ, ਆਖਿਰ ਉਹ ਕਿਸੇ ਨਾ ਕਿਸੇ ਰਸਤੇ ਉਹ ਆਏ ਨਾ, ਕੋਈ ਬਾਹਰੋਂ ਤੇ ਨਹੀਂ ਆਏ ਉੱਡ ਕੇ, ਇੱਥੋਂ ਹੀ ਆਏ ਨਾ। ਕੀ ਗੱਲ, ਨਾਕੇ ਨਹੀਂ ਗਏ ਪੁਲਿਸ ਦੇ? ਕਿੱਥੇ ਨਾਕੇ ਲੱਗੇ, ਮੈਨੂੰ ਦੱਸ ਦੇਣ। ਸੀਸੀਟੀਵੀ ਕੈਮਰੇ ਨਾਲ ਉਹਨੂੰ ਨਜ਼ਰ ਨਹੀਂ ਆ ਰਿਹਾ। ਕਿੱਡੀ ਕੁ ਵੱਡੀ ਗੱਲ ਹੈ ਕਿ ਦੱਸੋ ਨਾ ਮੈਨੂੰ ਪੁਲਿਸ ਵਾਸਤੇ।
ਹਾਂਜੀ ਸਰ, ਇੱਕ ਰਣਜੀਤ ਐਵਨਿਊ ਡੀ ਬਲਾਕ ਦੇ ਵਿੱਚ ਜਿਹੜੀ ਜਮੈਟੋ ਕਰਮਚਾਰੀ ਨਾਲ ਸਨੈਚਿੰਗ ਹੋਈ ਹੈ, ਕੀ ਮਾਮਲਾ ਕੀ ਹੈ ਪੂਰਾ?
ਜਮੈਟੋ ਕਰਮਚਾਰੀ ਨਾਲ ਪ੍ਰਿੰਸੀਪਲ ਹੈਗਾ ਜੀ, ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੀ ਬਾਈਕ ਹੈਗੀ ਆ ਉਹ ਖੋਹ ਹੋ ਗਈ ਹੈ ਜੀ, ਅਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਅਤੇ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਜੀ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਇਹਨੇ ਸੀ ਸੀ ਟੀ ਵੀ ਫੁਟੇਜ ਵਗੈਰਾ ਹੈਗੇ ਜਿਹੜੇ ਆਪਾਂ ਏਰੀਏ ਦੇ ਖੰਗਾਲ ਰਹੇ ਹਾਂ, ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ ਇਹਦੇ ਵਿੱਚ।
ਸਰ, ਲੱਗਦਾ ਨਹੀਂ ਥਾਣੇ ਦੇ ਲਾਗੇ ਸੌ ਮੀਟਰ ਦੀ ਦੂਰੀ ਤੇ ਏਡੀ ਵੱਡੀ ਵਾਰਦਾਤ ਹੋ ਜਾਂਦੀ ਹੈ, ਕੋਈ ਐਕਸ਼ਨ ਬਣਦਾ ਇਹਦੇ ਤੇ?
ਹਾਂਜੀ, ਇਹਦੇ ਵਿੱਚ ਹੁਣ ਕਰ ਰਹੇ ਹਾਂ ਜੀ, ਐਫ ਆਈ ਆਰ ਰਜਿਸਟਰ ਕਰਕੇ ਹੁਣ ਟਰੇਸ ਕਰਾਂਗੇ ਜੀ।
ਠੀਕ।